ਸ਼ੰਭੂ ਬਾਰਡਰ ਤੋਂ ਅੱਗੇ ਵਧੇ ਹੋਏ ਕਿਸਾਨਾਂ ਨਾਲ ਹੋ ਵਾਪਰ ਰਿਹਾ, ਉਹਦੇ ਬਾਰੇ ਗੱਲ ਕਰਨੀ ਆ। ਤੇ ਆਵਾਜ਼ ਮੇਰੀ ਠੀਕ ਆ ਰਹੀ ਹੈ, ਕਿਰਪਾ ਕਰਕੇ ਦੱਸ ਦਿਓ। ਬਹੁਤ ਮਿਹਰਬਾਨੀ। ਆਵਾਜ਼ ਠੀਕ ਆ, ਹਰੀ ਝੰਡੀ ਮਿਲ ਗਈ ਆ। ਦੇਖੋ, ਅੱਜ ਫੇਰ ਕਿਸਾਨ ਆ ਜਿਹੜੇ 101 ਮਰਜੀਵੜੇ, 101 ਮਰਜੀਵੜੇ ਕਿਸਾਨ, ਯਾਨੀ ਕਿ ਮਰਨ ਦੀ ਵੀ ਨਾ ਪਰਵਾਹ ਕਰਨ ਵਾਲੇ ਮਰਜੀਵੜੇ ਹੁੰਦੇ ਆ, ਉਹ ਜਾ ਰਹੇ ਸੀਗੇ ਤੇ ਜਦੋਂ 101 ਕਿਸਾਨ ਅੱਗੇ ਵਧੇ, ਉਹਨਾਂ ਨੇ ਬੈਰੀਕੇਡ ਤੋੜਨ ਦੀ ਕੋਸ਼ਿਸ਼ ਕੀਤੀ, ਕੰਡਿਆਲੀ ਤਾਰ ਪੱਟਣ ਦੀ ਕੋਸ਼ਿਸ਼ ਕੀਤੀ, ਤਾਂ ਉਸ ਵੇਲੇ ਹਰਿਆਣੇ ਦੀ ਪੁਲਿਸ ਦੇ ਵੱਲੋਂ ਇਹਨਾਂ ਦੇ ਉੱਤੇ ਫਿਰ ਅਥਰੂ ਗੈਸ ਦੇ ਗੋਲੇ ਸੁੱਟੇ ਗਏ ਆ। 6 ਤਰੀਕ ਨੂੰ ਵੀ ਕਿਸਾਨਾਂ ਨੇ ਜਾਣ ਦੀ ਕੋਸ਼ਿਸ਼ ਕੀਤੀ ਸੀ। 9 ਮਹੀਨੇ ਤੋਂ ਉੱਤੇ ਦਾ ਸਮਾਂ ਹੋ ਗਿਆ ਸ਼ੰਭੂ ਤੇ ਖਨੌਰੀ ਬਾਰਡਰ ਤੇ ਬੈਠਿਆਂ। ਨਾ ਉਹ ਕੋਈ ਦਿੱਲੀ ਦਾ ਤਖਤੋ ਤਾਜ ਮੰਗ ਰਹੇ ਆ, ਨਾ ਉਹਨਾਂ ਦੇ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਸਾਨੂੰ ਮੈਂਬਰ ਪਾਰਲੀਮੈਂਟ ਬਣਾਇਆ ਜਾਵੇ, ਨਾ ਉਹ ਇਹ ਗੱਲ ਕਹਿੰਦੇ ਜੀ ਕਿ ਸਾਨੂੰ ਤੁਸੀਂ ਰਾਜ ਸਭਾ ਦੀਆਂ ਮੈਂਬਰੀਆਂ ਦਿਓ, ਨਾ ਉਹ ਇਹ ਗੱਲ ਕਹਿੰਦੇ ਕਿ ਵਜ਼ਾਰਤ ਦੇ ਵਿੱਚ ਸਾਡੀ ਹਿੱਸੇਦਾਰੀ ਹੋਣੀ ਚਾਹੀਦੀ ਹੈ। ਉਹ ਇਹ ਗੱਲ ਕਹਿੰਦੇ ਕਿ ਸਾਡੀਆਂ 13 ਮੰਗਾਂ ਇਹ ਪ੍ਰਵਾਨ ਕੀਤੀਆਂ ਜਾਣ, MSP ਦੀ ਕਾਨੂੰਨੀ ਗਰੰਟੀ ਹੋਵੇ, ਲਖੀਮਪੁਰ ਖੀਰੀ ਕਾਂਡ ਦੇ ਦੋਸ਼ੀਆਂ ਨੂੰ ਸਜ਼ਾ ਮਿਲੇ, ਜਿਹੜਾ ਉਹਨਾਂ ਨੇ ਗੱਲ ਕਹੀ ਕਿ ਆਦਿਵਾਸੀਆਂ ਦੀ ਜ਼ਮੀਨ ਦੇ ਉੱਤੇ ਢੁਕਵਾਂ ਫੈਸਲਾ ਹੋਵੇ। ਉਹਨਾਂ ਨੇ ਕਿਹਾ ਜੀ ਕਿ ਜਿਹੜਾ ਇਸ ਵੇਲੇ ਕਿਸਾਨ ਦੁਨੀਆ ਤੋਂ ਕੂਚ ਕਰਕੇ ਜਿਹੜੇ ਸ਼ਹੀਦ ਹੋਏ ਸੀ ਕਿਸਾਨ ਅੰਦੋਲਨ ਦੇ ਮੌਕੇ, ਉਹਨਾਂ ਦੇ ਪਰਿਵਾਰਕ ਜੀਆਂ ਨੂੰ ਨੌਕਰੀਆਂ ਤੋਂ ਮੁਆਵਜ਼ਾ ਮਿਲੇ। ਇਹਨਾਂ ਦੇ ਵਿੱਚੋਂ ਇੱਕ ਐਸੀ ਗੱਲ, ਮੇਰੀ ਇੱਥੇ ਭੈਣਾਂ ਵੀਰਾਂ ਨੂੰ ਬੇਨਤੀ ਹੈ, ਤੁਸੀਂ ਟਿੱਪਣੀਆਂ ਦੇ ਰੂਪ ਦੇ ਵਿੱਚ ਲਾਈਵ ਸੁਣ ਰਹੇ ਹੋ, ਤੁਸੀਂ ਦੇਖ ਰਹੇ ਹੋ, ਟਿੱਪਣੀਆਂ ਦੇ ਰੂਪ ਦੇ ਵਿੱਚ ਇਹ ਦੱਸ ਦਿਓ ਵੀ ਕੋਈ ਇੱਕ ਐਸੀ ਗੱਲ ਜਿਹੜੀ ਕਿ ਨਾਵਾਜਬ ਹੋਵੇ, ਜਿਹੜੀ ਕਿ ਸਰਕਾਰ ਮੰਨ ਨਾ ਸਕਦੀ ਹੋਵੇ, ਜਿਹਨੂੰ ਮੰਨਣ ਤੋਂ ਬਾਅਦ ਦੇਸ਼ ਦੇ ਕੋਈ ਹਾਲਾਤ ਵਿਗੜਦੇ ਹੋਣ, ਇਹਦੇ ਬਾਰੇ ਤੁਸੀਂ ਮੈਨੂੰ ਟਿੱਪਣੀ ਦੇ ਰੂਪ ਦੇ ਵਿੱਚ ਦੱਸ ਸਕਦੇ ਹੋ। ਜੇਕਰ ਅੱਜ ਅਸੀਂ MSP ਦਾ ਗਰੰਟੀ ਕਾਨੂੰਨ ਚਾਹੁੰਦੇ ਤਾਂ ਸਰਕਾਰ ਤੋਂ ਹੀ ਮੰਗ ਕਰਾਂਗੇ, ਹੋਰ ਕਿਹਦੇ ਕੋਲੋਂ ਮੰਗ ਕੀਤੀ ਜਾਵੇ? ਅੱਜ 101 ਕਿਸਾਨ ਜਦੋਂ ਫੇਰ ਜਾ ਰਹੇ ਸੀ ਤਾਂ ਉਹਨਾਂ ਦੇ ਉੱਤੇ ਅਥਰੂ ਗੈਸ ਦੇ ਗੋਲੇ ਇੱਕ ਵਾਰ ਫੇਰ ਸੁੱਟੇ ਗਏ ਆ। ਪਤਾ ਨਹੀਂ ਵਿੱਚੋਂ ਕਿੰਨੇ ਜ਼ਖਮੀ ਹੋ ਗਏ ਹੋਣੇ ਆ ਜਾਂ ਕਿੰਨੇ ਜ਼ਖਮੀ ਹੋ ਜਾਣਗੇ। ਜਦੋਂ ਤੱਕ ਅਸੀਂ ਇਹ ਗੱਲ ਨੂੰ ਲਾਈਵ ਕਰ ਰਹੇ ਆ ਤਾਂ ਇਸ ਵੇਲੇ ਹਾਲਾਤ ਆ ਜਿਹੜੇ ਉੱਥੇ ਤਣਾਅਪੂਰਨ ਬਣੇ ਆ। ਮੈਨੂੰ ਦੁੱਖ ਹੈ ਇਸ ਗੱਲ ਦਾ ਕਿ ਦਿੱਲੀ ਵੀ ਸਾਡੀ, ਦਿੱਲੀ ਦੇ ਵਿੱਚ ਬੈਠਣ ਵਾਲੇ ਜਿਹੜੇ ਲੋਕ ਆ ਉਹ ਕਿਸੇ ਵੀ ਪਾਰਟੀ ਦੇ ਹੋਣ, ਉਹ ਸੂਬਿਆਂ ਦੇ ਵਿੱਚੋਂ ਚੁਣ ਕੇ ਜਾਂਦੇ ਤੇ ਭਾਰਤ ਦੇ ਬਾਕੀ ਸੂਬਿਆਂ ਦੇ ਵਾਂਗੂ ਇੱਕ ਮਹੱਤਵਪੂਰਨ ਸੂਬਾ ਪੰਜਾਬ ਵੀ ਆ। ਪੰਜਾਬ ਦੇ ਵਿੱਚ ਹਰ ਗੱਲ ਤੇ ਰਾਜਨੀਤੀ। ਤੁਸੀਂ ਸਵੇਰ ਦੇ ਵੇਲੇ ਦਾ ਮਾਹੌਲ ਦੇਖੋ, ਮੈਂ ਤੁਹਾਨੂੰ ਦੱਸਦਾ ਵੀ ਹੋਇਆ ਕੀ ਕੀ ਆ। ਹਰਿਆਣੇ ਦੀ ਪੁਲਿਸ ਨੇ ਉੱਥੇ 3 ਬਖਤਰਬੰਦ ਗੱਡੀਆਂ ਖੜੀਆਂ ਕੀਤੀਆਂ। ਉਹਨਾਂ ਨੇ ਉੱਥੇ ਜੀ ਅਥਰੂ ਗੈਸ ਦੇ ਗੋਲਿਆਂ ਦੇ ਡੱਬੇ ਤਿਆਰ ਰੱਖੇ ਆ। ਉੱਥੇ ਕੰਡਿਆਲੀਆਂ ਤਾਰਾਂ ਤੇ ਰਾਹ ਦੇ ਵਿੱਚ ਕੰਧਾਂ ਖੜੀਆਂ ਕਰਕੇ ਤੇ ਉੱਥੇ ਨੁਕੀਲੀਆਂ ਤਾਰਾਂ ਉੱਥੇ ਲਾ ਕੇ ਤੇ ਰਾਹ ਰੋਕਣ ਦੀ ਕੋਸ਼ਿਸ਼ ਕੀਤੀ ਗਈ ਆ। ਦੂਜੇ ਪਾਸੇ ਕਿਸਾਨ ਆ, ਕਿਸਾਨਾਂ ਦੇ ਹੱਥ ਦੇ ਵਿੱਚ ਕੁਝ ਵੀ ਨਹੀਂ, ਨਾ ਇੱਟ, ਨਾ ਵੱਟਾ, ਨਾ ਸੋਟੀ, ਨਾ ਡਾਂਗ, ਨਾ ਕੋਈ ਹਥਿਆਰ, ਨਾ ਤਲਵਾਰ, ਨਾ ਬਰਛਾ, ਕੁਝ ਵੀ ਨਹੀਂ ਆ। ਕਿਸਾਨ ਦੇ ਹੱਥ ਦੇ ਵਿੱਚ ਕੀ ਸੀ? ਲੂਣ। ਕਿਉਂਕਿ ਜਦੋਂ ਅਥਰੂ ਗੈਸ ਦਾ ਗੋਲਾ ਡਿੱਗਦਾ ਉਦੋਂ ਸਾਹ ਬੰਦ ਹੁੰਦਾ ਤੇ ਜੇਕਰ ਆਪਾਂ ਲੂਣ ਚੱਟ ਲਈਏ ਥੋੜਾ ਜਿਹਾ, ਉਹਦੇ ਵਿੱਚ ਥੋੜੀ ਜਿਹੀ ਰਾਹਤ ਮਿਲਦੀ ਆ। ਕਿਸਾਨ ਦੇ ਹੱਥ ਦੇ ਵਿੱਚ ਲੂਣ ਸੀਗਾ, ਜੇਬਾਂ 'ਚ ਲੂਣ ਪਾਇਆ ਹੋਇਆ, ਉਹਨਾਂ ਦੇ ਐਨਕਾਂ ਤਾਂ ਜੋ ਅਥਰੂ ਗੈਸ ਦੇ ਜਿਹੜਾ ਪ੍ਰਭਾਵ ਉਹ ਘਟੇ।
ਤੇ ਉਹਨਾਂ ਦੇ ਕੋਲੇ ਹੋਰ ਕੁਝ ਵੀ ਨਹੀਂ ਸੀਗਾ। ਤੇ ਆਲੇ ਦੁਆਲੇ ਪਾਣੀ ਦੇ ਕੁਝ ਕੁ ਟੈਂਕਰ ਸੀਗੇ ਵੀ ਜੇਕਰ ਤੁਹਾਨੂੰ ਜਿਹੜਾ ਅਥਰੂ ਗੈਸ ਦੇ ਗੋਲੇ ਨੂੰ ਜਿਹੜਾ ਥੋੜਾ ਜਿਹਾ ਉਹ ਨਾਕਾਮ ਕਰਨ ਦੇ ਲਈ, ਜਾਂ ਫਿਰ ਬੋਰੀਆਂ ਸੀਗੀਆਂ ਤੇ ਇਹ ਸੀ ਵੀ ਭਾਈ ਅਥਰੂ ਗੈਸ ਦੇ ਗੋਲੇ ਦੇ ਉੱਤੇ ਸੁੱਟ ਕੇ ਉਹਦਾ ਅਸਰ ਖਤਮ ਕਰਨ ਦੇ ਲਈ। ਇਹ ਕਿਸਾਨ ਦੇ ਕੋਲੇ ਸੀ। ਉਧਰਲੇ ਪਾਸੇ ਬਖਤਰਬੰਦ ਗੱਡੀਆਂ ਤੇ ਅਥਰੂ ਗੈਸ ਦੇ ਗੋਲੇ, ਇਧਰਲੇ ਪਾਸੇ ਐਨਕਾਂ ਤੇ ਲੂਣ, ਬਸ ਇਹ ਫਰਕ ਆ। ਤੇ ਜਾਣਾ ਹੈਗਾ ਉਸ ਪੰਜਾਬ ਤੋਂ ਦਿੱਲੀ, ਜਿਹੜੀ ਦਿੱਲੀ ਪੰਜਾਬ ਕਰਕੇ ਵੀ ਚੱਲਦੀ ਆ, ਕਿਉਂਕਿ ਪੰਜਾਬ ਦੇ ਲੋਕ ਕਿਰਤੀ ਆ, ਹਰਿਆਣੇ ਦੇ ਲੋਕ ਕਿਰਤੀ ਆ, ਮਿਹਨਤਕਸ਼ ਲੋਕਾਂ ਦੇ ਕਰਕੇ ਦਿੱਲੀ ਵੀ ਚੱਲਦੀ ਆ, ਦਿੱਲੀ ਦੀਆਂ ਸਰਕਾਰਾਂ ਵੀ ਚੱਲਦੀਆਂ। 9 ਮਹੀਨੇ ਹੋ ਗਏ ਜੀ, 9 ਮਹੀਨੇ ਤੋਂ ਉੱਤੇ ਦਾ ਸਮਾਂ ਸ਼ੰਭੂ ਤੇ ਖਨੌਰੀ ਬਾਰਡਰ ਤੇ ਬੈਠਿਆਂ ਨੂੰ। ਤੇ ਤੀਜੇ ਦਿਨ ਕੋਈ ਨਾ ਕੋਈ ਨੇਤਾ ਇਹ ਗੱਲ ਉੱਠ ਕੇ ਕਹਿੰਦਾ, ਜੇਕਰ ਟੇਬਲ ਟਾਕ ਕੀਤੀ ਜਾਵੇ, ਜੇਕਰ ਬੈਠ ਕੇ ਗੱਲਬਾਤ ਕੀਤੀ ਜਾਵੇ ਤਾਂ ਮਸਲਾ ਕਿਹੜਾ ਨਹੀਂ ਹੱਲ ਹੁੰਦਾ। ਅੱਜ ਮੇਰੀ ਰਵਨੀਤ ਸਿੰਘ ਬਿੱਟੂ ਸਾਹਿਬ ਨੂੰ ਇੱਕ ਬੇਨਤੀ ਆ, ਤੁਸੀਂ ਕੁਝ ਕੁ ਹਫ਼ਤੇ ਪਹਿਲਾਂ ਇਹ ਗੱਲ ਕਹੀ ਸੀ ਕਿ ਕਿਸਾਨਾਂ ਦੇ ਵਿੱਚ ਤਾਂ ਤਾਲਿਬਾਨੀ ਰੂਹ ਆ ਗਈ ਆ। ਤੁਸੀਂ ਕਿਹਾ ਸੀ ਕਿ ਇਹ ਤਾਂ ਜੀ ਡੀਏਪੀ ਦੀਆਂ ਗੱਡੀਆਂ ਲੁੱਟ ਲੈਂਦੇ ਆ, ਇਹ ਤਾਂ ਜੀ ਗਲਤ ਬੰਦੇ ਹੈਗੇ ਆ, ਇਹ ਤਾਂ ਅਸਲ ਕਿਸਾਨ ਹੈ ਹੀ ਨਹੀਂ, ਅਸਲ ਕਿਸਾਨ ਤਾਂ ਖੇਤਾਂ ਦੇ ਵਿੱਚ ਬੈਠੇ ਆ। ਜਿਹੜੇ ਅੱਜ 101 ਕਿਸਾਨਾਂ ਉੱਤੇ ਅਥਰੂ ਗੈਸ ਦੇ ਗੋਲੇ ਛੱਡੇ ਗਏ ਆ, ਜਾਂ 101 ਕਿਸਾਨਾਂ ਦੇ ਉੱਤੇ ਤੇ 6 ਤਰੀਕ ਨੂੰ ਅਥਰੂ ਗੈਸ ਦੇ ਗੋਲੇ ਛੱਡੇ ਸੀ, ਤੁਸੀਂ ਉਹਨਾਂ ਨੂੰ ਕਿਸਾਨ ਮੰਨਦੇ ਹੋ ਜਾਂ ਉਹਨਾਂ ਨੂੰ ਤੁਸੀਂ ਕਾਂਗਰਸ ਦੇ ਏਜੰਟ ਮੰਨਦੇ ਹੋ, ਜਾਂ ਉਹ ਆਪ ਦੇ ਏਜੰਟ ਆ, ਜਾਂ ਕਿਸੇ ਹੋਰ ਦੇਸ਼ ਦੇ ਭੇਜੇ ਹੋਏ ਆ? ਕਿਰਪਾ ਕਰਕੇ ਅੱਜ ਵੀ ਇਹ ਗੱਲ ਜ਼ਰੂਰ ਦੱਸੋ। ਤੁਹਾਡੀ ਗੱਲ ਮੰਨ ਗਏ, ਅਸਲ ਕਿਸਾਨ ਖੇਤਾਂ ਦੇ ਵਿੱਚ ਆ, ਬਾਰਡਰਾਂ ਦੇ ਉੱਤੇ ਤਾਂ ਏਜੰਟ ਬੈਠੇ ਆ, ਆਪਾਂ ਇਹ ਮੰਨ ਗਏ, ਪਰ ਜਿਹੜੇ ਅੱਜ ਜਾ ਰਹੇ ਆ, ਇਹ ਦੱਸੋ ਜੀ ਕਿ ਇਹਨਾਂ ਨੂੰ ਆਪਾਂ ਏਜੰਟ ਮੰਨਦੇ ਆ ਕਿ ਪੰਜਾਬ ਦੇ ਦੇਸ਼ ਦੇ ਕਿਸਾਨ ਮੰਨਦੇ ਆ? ਇਹ ਪਾਰਟੀਆਂ ਦੇ ਸਮਰਥਕ ਮੰਨਦੇ ਹੋ ਜਾਂ ਖੇਤਾਂ ਦੇ ਜਿਹੜੇ ਆ ਉਹ ਰਾਜੇ ਉਹ ਮੰਨਦੇ ਹੋ? ਸੋ ਆਪਾਂ ਰਾਜਿਆਂ ਨੂੰ ਭਿਖਾਰੀ ਕਿਵੇਂ ਬਣਾ ਕੇ ਰੱਖ ਦਿੱਤਾ ਤੇ ਸਿਆਸੀ ਲੋਕਾਂ ਨੇ ਆਪਣੀਆਂ ਚੌਧਰਾਂ ਬਣਾਉਣ ਦੇ ਲਈ ਕੀ ਕੁਝ ਕਿਹਾ, ਕਦੇ ਇਹਨਾਂ ਦਾ ਕੋਈ ਬਿਆਨ, ਕਦੇ ਕਿਸੇ ਦਾ ਕੋਈ ਬਿਆਨ। ਦੁੱਖ ਹੁੰਦਾ ਇਸ ਗੱਲ ਦੇ ਉੱਤੇ ਕਿ ਆਪਣੇ ਹੀ ਪੰਜਾਬ ਸੂਬੇ ਦੇ ਨੇਤਾ ਆਪਣੇ ਹੀ ਪੰਜਾਬ ਦੇ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕਣ ਦੇ ਲਈ ਜਿਹੜਾ ਕੋਸ਼ਿਸ਼ਾਂ ਕਰਨ ਵਾਲੇ ਲੋਕਾਂ ਬਾਰੇ ਕੁਝ ਨਹੀਂ ਬੋਲਦੇ। ਤੁਸੀਂ ਕਹਿੰਦੇ ਸੀ ਵੀ ਟੇਬਲ ਟਾਕ ਨਾਲ ਮਸਲੇ ਹੱਲ ਹੋ ਜਾਂਦੇ ਆ। ਤੁਸੀਂ 6 ਤਰੀਕ ਨੂੰ ਦੇਖਿਆ ਸਾਰਾ ਵਰਤਾਰਾ। ਕਿਸਾਨਾਂ ਨੇ ਇਹ ਗੱਲ ਕਹੀ ਕਿ 7 ਤਰੀਕ ਤੱਕ ਜੇਕਰ ਲੰਘੇ ਕੱਲ ਤੱਕ, ਉਹ ਕਹਿੰਦੇ ਜੀ ਜੇ ਸਾਨੂੰ ਆਵਾਜ਼ ਪੈ ਗਈ, ਅਸੀਂ ਕੇਂਦਰ ਦੇ ਨਾਲ ਮੁਲਾਕਾਤ ਕਰਨ ਨੂੰ, ਮੰਗਾਂ ਦੇ ਮਸਲੇ ਦੇ ਉੱਤੇ ਚਰਚਾ ਕਰਨ ਦੇ ਲਈ ਤਿਆਰ ਆ। ਕਿਸੇ ਇੱਕ ਨੇ ਵੀ ਨੇਤਾ ਨੇ ਇਹ ਗੱਲ ਫੋਨ ਦੇ ਉੱਤੇ ਕਹੀ ਹੋਵੇ, ਚਿੱਠੀ ਰਾਹੀਂ ਕਹੀ ਹੋਵੇ, ਬਿਆਨ ਦੇ ਕੇ ਕਹੀ ਹੋਵੇ ਕਿ ਆਜੋ ਭਾਈ ਆਪਾਂ ਬੈਠ ਕੇ ਗੱਲਬਾਤ ਕਰਦੇ ਆ, ਕਿਸੇ ਨੇ ਨਹੀਂ ਕਿਹਾ। ਤੇ ਅੱਜ ਜਦੋਂ ਉਹੀ 101 ਕਿਸਾਨ ਫੇਰ ਖਾਲੀ ਹੱਥ ਜਾ ਰਹੇ ਆ, ਅਥਰੂ ਗੈਸ ਦੇ ਗੋਲਿਆਂ ਨਾਲ ਉਹਨਾਂ ਦਾ ਫੇਰ ਸਵਾਗਤ ਹੋਇਆ। ਉਹ ਬਜ਼ੁਰਗ ਬੰਦੇ ਜਿਨ੍ਹਾਂ ਦੀਆਂ ਦਾੜੀਆਂ ਚਿੱਟੀਆਂ, ਜਿਨ੍ਹਾਂ ਨੇ ਉਮਰ ਹੰਢਾਈ ਆ, ਜਿਨ੍ਹਾਂ ਨੂੰ ਪਤਾ ਵੀ ਖੇਤ ਤੇ ਖੇਤੀ ਕੀ ਹੁੰਦੀ ਆ, ਜਿਨ੍ਹਾਂ ਨੂੰ ਇਸ ਗੱਲ ਦਾ ਦੁੱਖ ਆ ਕਿ ਸਾਡੀਆਂ 13 ਮੰਗਾਂ ਅਸੀਂ ਰੱਖਣੀਆਂ ਸਰਕਾਰ ਦੇ ਕੋਲ ਹੀ ਤੇ ਮੰਨਦੀ ਨਹੀਂ, ਉਹ ਜਾਣ ਤਾਂ ਜਾਣ ਕਿੱਥੇ?
ਪੰਜਾਬ ਦਾ ਕਿਹੜਾ ਐਸਾ ਨੇਤਾ ਜਿਹੜਾ ਅੱਜ ਇਹ ਗੱਲ ਕਹਿੰਦਾ ਜੀ ਕਿ ਮੈਂ ਪ੍ਰਧਾਨ ਮੰਤਰੀ ਸਾਹਿਬ ਨਾਲ ਮੁਲਾਕਾਤ ਕਰਵਾਉਣਾ ਤੁਹਾਡੀ? ਪੰਜਾਬ ਦਾ ਕੋਈ ਇੱਕ ਬੀਜੇਪੀ ਦਾ ਨੇਤਾ ਅੱਜ ਇਹ ਗੱਲ ਕਹੂਗਾ ਕਿ ਭਾਈ ਅਥਰੂ ਗੈਸ ਦੇ ਗੋਲੇ ਜਿਹੜੇ ਛੱਡੇ ਆ, ਇਹਨਾਂ ਦੀ ਮੈਂ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦਾ? ਪੰਜਾਬ ਦਾ ਕੋਈ ਇੱਕ ਨੇਤਾ ਇਹ ਗੱਲ ਕਹੂਗਾ ਕਿ ਮੈਂ ਕਿਸਾਨੀ ਦੇ ਪੱਖ ਦੇ ਵਿੱਚ ਆ, ਮੈਂ ਕਿਸਾਨ ਦੇ ਨਾਲ ਅੱਜ ਜਾ ਕੇ ਖੜਦਾ? ਅਸੀਂ ਇਹ ਜਾਣਦੇ ਆ ਕਿ ਕਿਸਾਨ ਜਥੇਬੰਦੀਆਂ ਦੇ ਵਿੱਚ ਏਕੇ ਦੀ ਘਾਟ ਆ। ਅਸੀਂ ਇਹ ਜਾਣਦੇ ਆ ਕਿ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਦੇ ਵਿੱਚੋਂ ਕਈ ਸਿਹਰਾ ਲੈਣ ਦੀ ਦੌੜ ਦੇ ਵਿੱਚ ਆ, ਤੇ ਅਸੀਂ ਇਹ ਵੀ ਜਾਣਦੇ ਆ ਕਈ ਕਿਸਾਨ ਜਥੇਬੰਦੀਆਂ ਅੱਜ ਇਹ ਵੀ ਗੱਲ ਕਹਿੰਦੀਆਂ ਹੋਣਗੀਆਂ ਵੀ ਜੁੱਤੀਆਂ ਖਾ ਕੇ ਵਾਪਸ ਮੁੜ ਆਉਣਗੇ। ਪਰ ਵਾਰੀ ਸਭ ਦੀ ਆਉਂਦੀ ਆ। ਜੇ ਮਸਲਾ ਇੱਕ ਆ ਖੇਤਾਂ ਦਾ, ਕਿਸਾਨਾਂ ਦਾ, ਤੇ ਏਜੰਡੇ ਤੁਹਾਡੇ ਵੱਖੋ ਵੱਖਰੇ ਹੋ ਸਕਦੇ ਆ, ਤੁਹਾਡੀ ਸੋਚ ਵੱਖੋ ਵੱਖਰੀ ਹੋ ਸਕਦੀ ਆ, ਤਾਂ ਤਮਾਸ਼ਬੀਨੀ ਨਾ ਕੀਤੀ ਜਾਵੇ। ਤੁਹਾਡੇ ਪਿਛਲੇ ਅੰਦੋਲਨ ਦੇ ਮੌਕੇ ਵੀ ਕਈ ਤਰ੍ਹਾਂ ਦੇ ਰੌਲੇ ਰਹੇ, ਸਾਨੂੰ ਇਸ ਗੱਲ ਦਾ ਪਤਾ। ਅਸੀਂ ਉਹਨਾਂ ਸਾਰੀਆਂ ਗੱਲਾਂ ਦੇ ਉੱਤੇ ਮਿੱਟੀ ਪਾ ਕੇ, ਕਿਉਂਕਿ ਮਿੱਟੀ ਦੀ ਗੱਲ ਆ, ਖੇਤਾਂ ਦੀ ਮਿੱਟੀ ਦੀ ਗੱਲ ਆ, ਆਪਾਂ ਇੱਕ ਕਿਉਂ ਨਹੀਂ ਹੁੰਦੇ ਕਿ ਦੁੱਖ ਇਸ ਗੱਲ ਦਾ। ਲੋੜ ਇਸ ਵੇਲੇ ਇਸ ਗੱਲ ਦੀ ਨਹੀਂ ਕਿ ਭਾਈ ਇਹ ਚੱਲੇ ਆ ਚਾਰ ਜਥੇਬੰਦੀਆਂ ਵਾਲੇ, ਤਿੰਨ ਜਥੇਬੰਦੀਆਂ ਵਾਲੇ, ਅੱਠ ਜਥੇਬੰਦੀਆਂ ਵਾਲੇ, ਖਾ ਕੇ ਜੁੱਤੀਆਂ ਮੁੜ ਆਉਣਗੇ, ਸਾਡੇ ਬਿਨਾਂ ਕਿੱਥੇ ਗਤੀ ਆ। ਜੇ ਤੁਹਾਡੇ ਬਿਨਾਂ ਗਤੀ ਨਹੀਂ ਤਾਂ ਤੁਸੀਂ ਮੂਹਰੇ ਲੱਗ ਜਾਓ, ਸਿਹਰਾ ਤੁਹਾਨੂੰ ਦੇਵਾਂਗੇ। ਜਿਹਨੂੰ ਵੀ ਇਹ ਲੱਗਦਾ ਕਿ ਭਾਈ ਇਹ ਅੰਦੋਲਨ ਲੜਨਾ ਨਹੀਂ ਆਉਂਦਾ, ਇਹ ਅੰਦੋਲਨ ਕਰਨਾ ਨਹੀਂ ਜਾਣਦੇ, ਉਹਨਾਂ ਨੂੰ ਬੇਨਤੀ ਆ ਕਿ ਬੇਇੱਜ਼ਤੀ ਸਾਡੀ ਸਭ ਦੀ ਆ। ਉਹਨਾਂ ਨੂੰ ਬੇਨਤੀ ਆ ਕਿ ਮਿੱਟੀ ਸਾਡੀ ਸਭ ਦੀ ਆ, ਖੇਤ ਸਾਡੇ ਸਭ ਦੇ ਸਾਂਝੇ ਆ। ਹਾਂ, ਸਾਡੇ ਇਰਾਦੇ ਵੱਖੋ ਵੱਖਰੇ ਹੋ ਸਕਦੇ ਵੀ ਭਾਈ ਸਿਹਰਾ ਮੈਨੂੰ ਮਿਲੇ, ਮੈਨੂੰ ਮਿਲੇ, ਮੈਨੂੰ ਮਿਲੇ। ਤੁਹਾਨੂੰ ਸਾਰਿਆਂ ਨੂੰ ਸਿਹਰਾ ਦਿੱਤਾ, ਪਰ ਕਿਸਾਨ ਜਥੇਬੰਦੀਆਂ ਨੂੰ ਬੇਨਤੀ ਆ ਕਿ ਆਪਦੇ ਹੀ ਭੈਣ ਭਰਾਵਾਂ ਦੇ ਕੁੱਟ ਪੈਂਦੀ ਵੇਖ ਕੇ ਖੁਸ਼ ਨਾ ਹੋਵੋ। ਇਹ ਨਾ ਵੇਖੀ ਜਾਓ ਵੀ ਅੱਜ ਇਹਨਾਂ ਦਾ ਕੀ ਬਣਦਾ। ਅੱਜ ਇਹਨਾਂ ਦੇ ਨਾਲ ਜੋ ਬਣ ਰਿਹਾ, ਸਾਡੇ ਬਾਪੂਆਂ ਨਾਲ, ਸਾਡੇ ਬਜ਼ੁਰਗਾਂ ਨਾਲ, ਸਾਡੇ ਆਪਣਿਆਂ ਦੇ ਨਾਲ ਜੋ ਕੁਝ ਵਾਪਰ ਰਿਹਾ, ਇਹ ਗਲਤ ਆ। ਤੇ ਇੱਕ ਇਹ ਵੀ ਗੱਲ ਆ ਵੀ ਜਿਹੜੀਆਂ ਤੁਸੀਂ ਮੰਗਾਂ ਮਨਵਾਈਆਂ ਸੀ ਕਿਸਾਨ ਅੰਦੋਲਨ ਦੇ ਮੌਕੇ, ਇਹਦੇ ਵਿੱਚੋਂ 13 ਮੰਗਾਂ ਦੇ ਵਿੱਚੋਂ ਜਿਹੜੀਆਂ ਹੁਣ ਵਾਲੀਆਂ, ਇਹ ਬਹੁਤੀਆਂ ਉਦੋਂ ਵਾਲੀਆਂ ਹੀ ਆ। ਤੁਹਾਡੇ ਵੱਲੋਂ ਸਾਰਿਆਂ ਵੱਲੋਂ ਕੀਤੇ ਗਏ ਸੰਘਰਸ਼ ਤੋਂ ਬਾਅਦ ਜੋ ਕੇਂਦਰ ਦੀ ਸਰਕਾਰ ਨੇ ਲਿਖਤੀ ਮੰਗਾਂ ਮੰਨੀਆਂ, ਉਹਨਾਂ ਦੇ ਵਿੱਚੋਂ ਕੋਈ ਪੂਰੀ ਹੋਈ ਆ ਤਾਂ ਆਪ ਜੀ ਦੱਸ ਦਿਓ। ਸੋ ਮੇਰੀ ਬੇਨਤੀ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਆ ਵੀ ਆਪਾਂ ਇਹ ਨਾ ਕਹੀਏ ਵੀ ਲੈ ਇਹਨਾਂ ਦਾ ਕੁਝ ਨਹੀਂ ਵੱਟਿਆ ਜਾਣਾ, ਇਹਨਾਂ ਤੋਂ ਕੱਖ ਨਹੀਂ ਹੋਣਾ। ਤੁਸੀਂ ਬਹੁਤ ਕੁਝ ਕਰ ਸਕਦੇ ਆ, ਤੁਸੀਂ ਨਾਲ ਤੁਰੋ, ਆਪਣਾ ਏਕਾ ਬਰਕਰਾਰ ਰੱਖੋ, ਆਪਣੀਆਂ ਜਿਹੜੀਆਂ ਦੂਰੀਆਂ ਉਹ ਖਤਮ ਕਰਨ ਦੀ ਕੋਸ਼ਿਸ਼ ਕਰੋ। ਸੰਯੁਕਤ ਕਿਸਾਨ ਮੋਰਚੇ ਨੂੰ ਸਮੁੱਚੇ ਨੂੰ ਬੇਨਤੀ ਆ ਕਿ ਭਾਈ ਡਾਂਗਾਂ ਜਦੋਂ ਵਰ੍ਹਦੀਆਂ, ਜਦੋਂ ਅਥਰੂ ਗੈਸ ਦੇ ਗੋਲੇ ਵਰ੍ਹਦੇ ਆ, ਉਹ ਗੋਲਾ ਇਹ ਸੋਚ ਕੇ ਨਹੀਂ ਡਿੱਗਦਾ ਵੀ ਭਾਈ ਇਹ ਕਿਹੜੀ ਜਥੇਬੰਦੀ ਦੇ ਚੱਲੇ ਆ, ਜਾਂ ਉਹ ਵੀ ਗੋਲਾ ਇਸ ਕਰਕੇ ਨਹੀਂ ਛੱਡਦੇ ਵੀ ਇਹ ਫਲਾਣੀ ਜਥੇਬੰਦੀ ਦੇ ਤਾਂ ਹੈ ਹੀ ਨਹੀਂ, ਆਪਾਂ ਚਲੋ ਇਹਨਾਂ ਤੋਂ ਗੋਲੇ ਸੁੱਟਦੇ ਆ। ਉਹਨਾਂ ਨੇ ਤੁਹਾਨੂੰ ਵੀ ਰੋਕਣਾ, ਉਹਨਾਂ ਨੇ ਇਹਨਾਂ ਨੂੰ ਵੀ ਰੋਕਣਾ। ਮੈਨੂੰ ਬਹੁਤ ਦੁੱਖ ਹੋਇਆ ਇਸ ਗੱਲ ਦੇ ਉੱਤੇ ਵੀ ਯਾਰ ਅੱਜ ਫੇਰ ਉਹਨਾਂ ਕਿਸਾਨਾਂ ਦੇ ਉੱਤੇ, ਬਜ਼ੁਰਗਾਂ ਦੇ ਉੱਤੇ ਤੇ ਕਿਵੇਂ ਗੋਲੇ ਸੁੱਟੇ ਜਾ ਰਹੇ ਆ। ਇੱਕ ਗੱਲ ਹੋਰ ਕਮਾਲ ਦੀ, 6 ਤਰੀਕ ਨੂੰ ਜਦੋਂ ਕਿਸਾਨ ਜਾ ਰਹੇ ਸੀਗੇ, ਤੇ ਹਰਿਆਣੇ ਦੀ ਪੁਲਿਸ ਦੇ ਵੱਲੋਂ ਅਥਰੂ ਗੈਸ ਦੇ ਗੋਲੇ ਸੁੱਟੇ ਗਏ। ਉਹਨਾਂ ਨੇ ਪਤਾ ਕੀ ਕਿਹਾ ਸੀ ਹਰਿਆਣੇ ਦੀ ਪੁਲਿਸ ਨੇ? ਕਹਿੰਦੇ ਜੀ ਇਹ 101 ਕਿਸਾਨ ਹਨ ਹੀ ਨਹੀਂ, ਇਹ ਤਾਂ ਵੱਡੀ ਗਿਣਤੀ ਦੇ ਵਿੱਚ ਕਿਸਾਨ ਸੀਗੇ, ਇਹ ਤਾਂ ਜੀ ਬਹੁਤ ਵੱਡੀ ਗਿਣਤੀ ਦੇ ਵਿੱਚ ਆਏ ਸੀ, ਇਹ 101 ਦਾ ਤਾਂ ਡਰਾਮਾ ਕਰਦੇ ਆ। ਬੇਨਤੀ ਮੇਰੀ ਸਿਰਫ ਇਹ ਆ ਵੀ ਜੇਕਰ ਉਸ ਦਿਨ 101 ਤੋਂ ਵੱਧ ਸੀ ਤਾਂ ਅੱਜ ਜਦੋਂ ਕਿਸਾਨ 101 ਤੁਰੇ ਆ ਮਰਜੀਵੜੇ ਬਣ ਕੇ, ਅੱਜ ਉਹਨਾਂ ਨੇ ਪਹਿਲਾਂ ਵੀਡੀਓਗ੍ਰਾਫੀ ਕੀਤੀ, ਪੰਜਾਬ ਦੀ ਪੁਲਿਸ ਨੇ ਵੀਡੀਓਗ੍ਰਾਫੀ ਕੀਤੀ ਵੀ ਕੀ ਇਹ 101 ਹੀ ਹਨ, ਗਿਣਤੀ ਵੀ ਕੀਤੀ ਆ ਤੇ ਵੀਡੀਓਗ੍ਰਾਫੀ ਵੀ ਕੀਤੀ ਆ। ਉਹਨਾਂ ਦੇ ਹੱਥਾਂ ਦੇ ਵਿੱਚ ਕੋਈ ਡਾਂਗ ਸੋਟਾ ਹਥਿਆਰ ਤਾਂ ਨਹੀਂ, ਅੱਜ ਇਹ ਵੀ ਚੈੱਕ ਕੀਤਾ। ਉਹਨਾਂ ਦੀ ਹਾਜ਼ਰੀ ਲਾ ਕੇ 101 ਦੀ ਫੇਰ ਤੋਰਿਆ। ਜੇਕਰ ਕੇਂਦਰ ਦੀ ਸਰਕਾਰ ਨੂੰ, ਹਰਿਆਣੇ ਦੀ ਪੁਲਿਸ ਨੂੰ, ਹਰਿਆਣੇ ਦੀ ਸਰਕਾਰ ਨੂੰ ਇਹ ਲੱਗਦਾ ਕਿ ਇਹ ਅੱਜ ਫੇਰ 101 ਤੋਂ ਵੱਧ ਕੇ 102 ਸਨ, 105 ਸਨ, ਤੇ ਫਿਰ ਭਾਈ ਤੁਸੀਂ ਤਾਂ ਬਿਆਨ ਜਾਰੀ ਕਰੋ ਵੀ ਭਾਈ ਸਾਡੀ ਗਿਣਤੀ ਦੇ ਵਿੱਚ, ਡਰੋਨ ਦੀ ਗਿਣਤੀ ਵਿੱਚ ਗਲਤ ਨਿਕਲੇ ਆ। 101 ਬੰਦਾ ਇੱਕ ਪਾਸੇ ਜਿਹੜਾ ਕਿ ਪੈਦਲ ਜਾਣਾ ਚਾਹੁੰਦਾ ਤੇ ਕਈ ਹਜ਼ਾਰ ਪੁਲਿਸ ਮੁਲਾਜ਼ਮ ਇੱਕ ਪਾਸੇ ਜਿਹੜਾ ਕਿ ਰਾਹ ਰੋਕਣਾ ਚਾਹੁੰਦਾ। ਇਹ ਦਿੱਲੀ ਆ, ਇਹ ਕੋਈ ਚੀਨ ਵਾਲੇ ਬਾਰਡਰ ਟੱਪ ਕੇ ਇੱਧਰ ਨਹੀਂ ਆ ਰਹੇ ਤੇ ਆਪਾਂ ਬਾਰਡਰ ਟੱਪ ਕੇ ਚੀਨ ਵੱਲ ਨਹੀਂ ਜਾ ਰਹੇ। ਫੇਰ ਜੋ ਦਗੜ ਦਗੜ ਕਰਦੇ ਪੰਜਾਬ ਦੇ ਪਿੰਡਾਂ ਦੇ ਵਿੱਚ ਵੜਨ ਦੀ ਕੋਸ਼ਿਸ਼ ਕਰਦੇ ਹੁੰਨੇ ਆ ਤੇ ਫਿਰ ਕਹਿੰਦੇ ਜੀ ਇਹ ਤਾਂ ਜੀ ਕਾਂਗਰਸ ਦੇ ਭੇਜੇ ਹੋਏ ਹਨ, ਇਹ ਤਾਂ ਜੀ ਆਪ ਦੇ ਭੇਜੇ ਹੋਏ ਹਨ, ਇਹ ਤਾਂ ਜੀ ਫਲਾਣੇ ਦੇ ਭੇਜੇ ਹੋਏ ਹਨ, ਸਾਨੂੰ ਤਾਂ ਪਿੰਡ ਦੇ ਵਿੱਚ ਵੜਨ ਤੋਂ ਕੋਈ ਰੋਕਣਾ ਚਾਹੁੰਦਾ ਹੀ ਨਹੀਂ ਸੀ, ਵੋਟ ਤਾਂ ਸਾਡੇ ਨਾਲ ਆ। ਆਹ ਦੇਖੋ, ਜਿਹੜਾ ਤੁਸੀਂ ਅਥਰੂ ਗੈਸ ਦੇ ਗੋਲੇ ਮਾਰਨ ਵਾਲਿਆਂ ਦੇ ਹੱਕ ਦੇ ਵਿੱਚ ਹੋਵੋਗੇ ਤੇ ਕਿਸਾਨੀ ਦੇ ਖਿਲਾਫ, ਤੁਹਾਨੂੰ ਵੋਟ ਪਾਉਣੀ ਕਿਹਨੇ ਆ? ਮੈਨੂੰ ਸੁਨੀਲ ਜਾਖੜ ਸਾਹਿਬ ਦੀ ਇੱਕ ਗੱਲ ਬਹੁਤ ਵਧੀਆ ਲੱਗੀ। ਪਿਛਲੇ ਦਿਨੀ ਉਹਨਾਂ ਨੇ ਗੱਲ ਕਹੀ ਸੀ ਕਿ